ਜਿਹੜੇ ਸਾਡੇ ਆ ਜਨਤਾ ਔਰ ਜਿਹੜੇ ਲੋਕ ਬੰਦ ਕਾ ਸ਼ਲੋਖ ਨੇ ਉਹਨਾਂ ਵੱਲੋਂ ਅੱਜ ਬਾਕੀ ਦੇ ਸਟਾਲ ਲਾਏ ਗਏ ਨੇ ਸਦਾ ਕਨੇ ਕਨੇ ਸਟਾਲ ਤੇ ਗਿਆ ਸਭ ਤੋਂ ਪਹਿਲਾ ਤੇ ਸਾਰਿਆਂ ਨੂੰ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਤੇ ਟੇਰ ਖਾਰੀਆਂ ਸ਼ੁਭ ਕਾਮਨਾਵਾਂ ਤੇ ਪਰਮੇਸ਼ਵਰ ਅੱਗੇ ਇਹੋ ਹੀ ਅਰਦਾਸ ਹੈ ਕਿ ਉਹਦਾ ਅਸ਼ੀਰਵਾਦ ਮਿਹਰ ਕਿਰਪਾ ਸਦਾ ਸਾਡੇ ਤੇ ਸਾਡੇ ਇਲਾਕਾ ਵਾਸੀਆਂ ਤੇ ਬੜੀ ਦੇਵੇ ਔਰ ਹਰਿਦਗੜ ਤਰਾਦੇ ਵਿੱਚ ਗਿੰਦੀਆਂ ਦੇ ਵਿੱਚ ਖੁਸ਼ੀਆਂ ਤੇ ਖੇੜੇ ਆਉਣ ਔਰ ਮੈਨੂੰ ਅੱਜ ਖੁਸ਼ੀ ਆ ਕਿ ਮਹਿੰਦ ਦਾ ਸਲੋਗ ਬੱਚੇ ਪਰਿਵਾਰ ਜਿਹੜੇ ਨੇ ਅੱਜ ਇੱਥੇ ਪਟਾਕੇ ਵੇਚ ਕੇ ਔਣ ਵਾਲੇ ਦੋ ਦੋ ਤਿੰਨ ਤਿੰਨ ਮਹੀਨਿਆਂ ਦੀ ਕਮਾਈ ਜਿਹੜੀ ਆ ਉਹਨੇ ਕਰਨੀ ਆ ਔਰ ਮੈਂ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਵੀ ਖਾਸ ਕਰਕੇ ਡੈਪਟੀ ਕਮਿਸ਼ਨਰ ਗੁਰਦਾਸਪੁਰ ਔਰ ਐਸਐਸਪੀ ਗੁਰਦਾਸਪੁਰ ਦਾ ਧੰਵਾਦ ਕਰਦਾ ਜਿਨ੍ਹਾਂ ਨੇ ਉਹ ਅੱਜ ਸਾਰਾ ਵਧੀਆ ਮਾਹੌਲ ਬਣਾਇਆ ਪਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਅੱਜ ਕਿਸੇ ਵੀ ਸਟਾਲ ਦੇ ਉੱਪਰ ਕਿਸੇ ਵੀ ਕਰਮਚਾਰੀ ਵੱਲੋਂ ਕੋਈ ਤੰਗੀ ਪਰੇਸ਼ਾਨੀ ਜਿਹੜੀ ਆ ਉਹ ਦਿੱਤੀ ਨਹੀਂ ਜਾ ਰਹੀ ਔਰ ਖੁੱਲ ਕੇ ਲੋਕੀ ਆਪਣਾ ਕੰਮ ਬਾਰ ਕਰ ਰਹੇ ਨੇ ਔਰ ਆਉਣ ਵਾਲੇ ਦਿਨਾਂ ਦੀਆਂ ਕਮਾਈਆਂ ਕਰਕੇ ਆਪਣੇ ਘਰ ਚਲਾਉਂਗੇ ਇਹ ਕਾਇਮ ਸੰਭਵ ਹੋ ਸਕਿਆ ਕਿਉਂਕਿ ਅੱਜ ਪੰਜਾਬ ਦੇ ਵਿੱਚ ਆਵਾਜ਼ੀ ਪਾਰਟੀ ਦੀ ਸਰਕਾਰ ਆ ਜਿਹਦੀ ਅਗਵਾਈ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਕਰ ਰਹੇ ਨੇ ਔਰ ਰਵੈਣਿਕ ਜੀਵਾ ਦੀ ਸੋਚ ਅਬ ਆਦਮੀ ਦੇ ਦਿੱਤਾ ਲਈ ਮਜਬੂਤੀ ਦੇ ਨਾਲ ਖੜੀ ਹੋ ਔਰ ਮੈਂ ਆਪਣੇ ਇਲਾਕਾ ਵਾਸੀਆਂ ਨੂੰ ਵਿਸ਼ਵਾਸ ਦਵਾਉਣਾ ਕਿ ਜਿੱਥੇ ਵੀ ਕਿਰੇ ਸਮਾਜ ਦੇ ਜਲ ਵਰਗ ਨੂੰ ਦਾਸ ਦੀ ਲੋੜ ਹੋਵੇਗੀ ਅਕਾਲ ਪੁਰਖ ਦੀ ਮਿਹਰ ਤੇ ਕਿਰਪਾ ਮੰਗ ਕੇ ਮਜਬੂਤੀ ਨਾਲ ਉਹਨਾਂ ਦੇ ਹਿੱਤਾਂ ਦੀ ਰੱਖਿਆ ਕਰਾਂਗੇ ਮਜਬੂਤੀ ਨਾਲ ਇਸ ਇਲਾਕੇ ਦੇ ਵਿਕਾਸ ਲਈ ਇਸ ਇਲਾਕੇ ਦੀ ਬਿਹਤਰੀ ਲਈ ਹਰ ਕਦਮ ਜਿਹੜਾ ਉਠਕਿਆ ਜਾਊਗਾ ਇੱਕ ਵਾਰੀ ਫੇਰ ਅੱਜ ਦੇ ਦਿਨ ਬਹੁਤ ਸਾਰੀਆਂ ਮੁਬਾਰਕਾਂ ਸ਼ੇਸ਼ੋ ਕਾਮਨਾਵਾਂ ਪਰਮੇਸ਼ਰ ਤੇਰੇ ਇਹ ਸਾਰੇ ਚੜ੍ਹਦੀ ਕਲਾ ਕਰੋ ਕਾੜੀਆਂ ਜਿੰਦਗੀਆਂ ਸੁਖਰੇਣੀਆਂ ਹੋਣ ਮੇਰਾ ਸੂਬਾ ਮੇਰਾ ਮੁਲਕ ਵਧੇ ਇਹੋ ਹੀ ਉਮੀਦ ਆਵਾਜ਼ ਕਰਦਾ